ਲੈ ਨੀ ਮੈਂ ਖਾ ਲੋ ਕਰਾ ਭੂਕਾਂ ਅੱਜ।
ਓਹੋ ਜੀ, ਇਹ ਕਾਹਤੋਂ ਸਿੱਟਣ ਲੱਗ ਗਏ ਤੁਸੀਂ?
ਕਿਉਂ, ਇਹਨਾਂ ਤੋਂ ਕੀ ਕਰਾਉਣਾ ਯਾਰ ਹੁਣ?
ਰਿਸ਼ਤੇਦਾਰ ਆਈ ਜਾਂਦੇ ਨੇ, ਮੈਂ ਤਾਂ ਕਹਿੰਦਾ ਤੂੰ ਬਹੁਤ ਵਧੀਆ ਰੈਸਪੀ ਤਿਆਰ ਕਰ ਰਹੀ ਤੇ ਤੁਸੀਂ ਚੱਕ ਕੇ ਖੁਰਨੀ 'ਚ ਹੀ ਸੁੱਟਤੀਆਂ ਸਾਰਾ ਕੁਝ।
ਹੁਣ ਰਿਸ਼ਤੇਦਾਰਾਂ ਨੂੰ ਆਹ ਭੂਕਾਂ ਖਵਾਏਂਗੀ?
ਭੂਕਾਂ 'ਚ ਪਤਾ ਕਿੰਨੇ ਤੱਤ ਨੇ, ਨਾਲੇ ਰਿਸ਼ਤੇਦਾਰ ਤਾਂ ਕਹਿਣਗੇ ਵੀ ਚੀਜ਼ ਬਣਾਈ ਤਾਂ ਬਣਾਈ ਕਾਹਤੋਂ ਸੀਗੀ।
ਓਹੋ, ਵਧੀਆ ਸਵਾਦ ਬਣੂ।
ਬਹੁਤ ਜ਼ਿਆਦਾ ਟੇਸਟੀ ਬਣਦੀ। ਤੇ ਚਲੋ ਜੀ, ਹੁਣ ਆਪਾਂ ਹੋਰ ਤੋੜ ਕੇ ਲਿਆਈਏ, ਤਾਂ ਸਿੱਟੋ ਤੇ ਚਲੋ।
ਲੈ ਰਮਨ, ਦੱਸ ਫਿਰ ਕਿਵੇਂ ਬਣਾਏਂਗੀ ਭੂਕਾਂ ਤੋਂ ਟੇਸਟੀ ਰੈਸਪੀ?
ਲਓ ਜੀ, ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ ਤੇ ਹੁਣ ਆਪਾਂ ਇਹਨਾਂ ਨੂੰ ਚੀਰ ਲੈਂਦੇ ਆ ਜੀ।
ਠੀਕ ਹੈ ਜੀ, ਚੀਰਨਾ ਇਹਨਾਂ ਨੂੰ ਰਮਨ?
ਹਾਂਜੀ, ਮਤਲਬ ਆਹ ਚੀਜ਼ਾਂ ਤੋਂ ਆਪਾਂ ਕੱਟ ਦਾਂਗੇ ਤੇ ਇੱਕੋ ਜਿਹੇ ਪੀਸ ਕੱਟ ਲਾਂਗੇ ਆਪਾਂ ਇਹਨਾਂ ਦੇ।
ਠੀਕ ਹੈ, ਮਤਲਬ ਕੱਲੀਆਂ ਭੂਕਾਂ ਭੂਕਾਂ ਚਾਹੀਦੀਆਂ ਆਪਾਂ ਨੂੰ ਹੈ?
ਹਾਂਜੀ, ਐਡੇ ਐਡੇ।
ਮੈਂ ਤਾਂ ਮਾਰੀਆਂ ਸੀ ਖੁਰਨੀ 'ਚ।
ਬਹੁਤ ਟੇਸਟੀ ਰੈਸਪੀ ਬਣਦੀ ਹੈ ਜੀ। ਇਹਦੇ ਵਿੱਚ ਪੋਟਾਸ਼ੀਅਮ, ਮੈਗਨੀਸ਼ੀਅਮ, ਆਇਰਨ, ਕੈਲਸ਼ੀਅਮ ਸਾਰੇ ਤੱਤ ਮੌਜੂਦ ਹੁੰਦੇ ਨੇਗੇ, ਜੋ ਸਾਡੀ ਬਾਡੀ ਵਾਸਤੇ ਬਹੁਤ ਹੀ।
ਠੀਕ ਹੈ ਜੀ, ਮਤਲਬ ਇਹ ਭੂਕਾਂ 'ਚ ਵੀ ਕਾਫੀ ਤੱਤ ਹੁੰਦੇ ਆ ਹੈ?
ਹਾਂਜੀ, ਤੇ ਆਪਣੇ ਤਾਂ ਐਵੇਂ ਹੀ ਕਰਦੇ ਨੇ ਵੀ ਚਲੋ ਜੀ, ਪਿਆਜ਼ ਆਪਾਂ ਇਕੱਲਾ ਰੱਖ ਲੈਨੇ ਤੇ ਦੂਜੇ ਆਪਾਂ ਚੱਕੇ ਤੇ ਜਾਂ ਤਾਂ ਮੱਝਾਂ ਨੂੰ ਠੋਕਦੇ ਤੇ ਜਾਂ ਆਪਾਂ ਸਿੱਟ ਦਿੰਦੇ ਆ ਜੀ ਰੂੜੀ ਤੇ।
ਹੂੰ,
ਪਰ ਇਹਦੇ ਵਿੱਚ ਬਹੁਤ ਸਾਰੇ ਤੱਤ ਨੇ ਤੇ ਇਹ ਤਾਂ ਆਪਾਂ ਨਾ ਜਿਵੇਂ ਆਲੂਆਂ 'ਚ ਪਾ ਕੇ ਇਹਦੀ ਸੁੱਕੀ ਸਬਜ਼ੀ ਵੀ ਬਣਾ ਸਕਦੇ ਹੈਗੇ, ਤੇ ਜਿਨ੍ਹਾਂ ਨੂੰ ਕਬਜ਼ ਦੀ ਪ੍ਰੋਬਲਮ ਆ ਉਹ ਤੋਂ ਵੀ ਰਾਹਤ ਮਿਲਦੀ ਹੈ ਜੀ।
ਸਹੀ ਗੱਲ ਹੈ ਜੀ। ਠੀਕ ਹੈ,
ਤੇ ਬਹੁਤ ਜ਼ਿਆਦਾ ਇਹਦੇ 'ਚ ਆਇਰਨ ਤੇ ਕੈਲਸ਼ੀਅਮ ਹੁੰਦਾ ਜੀ ਇਹਦੇ ਵਿੱਚ।
ਕੱਲੀਆਂ ਭੂਕਾਂ ਭੂਕਾਂ ਜੀ ਹੈ?
ਹਾਂਜੀ, ਤੇ ਇਹ ਆਪਾਂ ਇੱਕੋ ਜਿਹੇ ਸਾਰੇ ਇਹਨਾਂ ਦੇ ਪੀਸ ਕੱਟ ਲਾਂਗੇ ਜੀ, ਤੇ ਇੰਨੀ ਜ਼ਿਆਦਾ ਟੇਸਟੀ ਰੈਸਪੀ ਬਣੂ ਨਾ, ਤੇ ਹੁਣ ਰਿਸ਼ਤੇਦਾਰ ਵੀ ਕਹਿਣਗੇ ਵੀ ਤੁਸੀਂ ਇਹ ਕਿਹੜੀ ਚੀਜ਼ ਤੋਂ ਬਣਾਈ ਹੈ।
ਹੂੰ ਹੂੰ, ਰਿਸ਼ਤੇਦਾਰ ਨੂੰ ਤਾਂ ਪਤਾ ਹੀ ਨਹੀਂ ਲੱਗਣਾ, ਰਿਸ਼ਤੇਦਾਰ ਤਾਂ ਕਹਿਣਗੇ ਕੋਈ ਬਾਹਰਲੀ ਆਈਟਮ ਆ ਯਾਰ ਇਹ, ਹਨਾ?
ਸਹੀ ਗੱਲ ਹੈ ਜੀ। ਤੇ ਸਬਜ਼ੀ ਵੀ ਇਹਦੀ ਬਹੁਤ ਟੇਸਟੀ ਬਣਦੀ ਹੈ ਜੀ, ਆਪਾਂ ਕਿਵੇਂ ਵੀ ਬਣਾ ਸਕਦੇ ਹਾਂ ਇਹਨੂੰ ਸੁੱਕੀ ਸਬਜ਼ੀ।
ਠੀਕ ਹੈ ਜੀ, ਹੁਣ ਪਹਿਲਾਂ ਆਪਾਂ ਇਹਨਾਂ ਦੇ ਮਤਲਬ ਐ 2-2 3-3 ਇੰਚ ਦੇ ਪੀਸ ਕੱਟ ਲੈਣੇ ਆ।
ਹਾਂਜੀ, ਤੇ ਜਿਹੜੇ ਆਪਾਂ ਗੰਢੇ ਲਏ ਨੇ ਜੀ, ਇਹ ਵਧੀਆ ਹੋਣੇ ਚਾਹੀਦੇ ਨੇ, ਫਰੈਸ਼, ਮਤਲਬ ਵੀ 2-3 ਦਿਨਾਂ ਦੇ ਨਾ ਹੋਣ, ਫਰੈਸ਼ ਤੋੜ ਕੇ ਫੇਰ ਹੀ ਆਪਾਂ ਬਣਾਉਣੇ ਨੇ ਜੀ।
ਠੀਕ ਹੈ ਜੀ, ਤਾਜ਼ੇ, ਜਿਵੇਂ ਹੁਣ ਚਲੋ ਆਪਣੇ ਤਾਂ ਖੇਤ 'ਚ ਲੱਗੇ ਹੋਏ ਸੀਗੇ, ਤਾਜ਼ੇ ਤੋੜ ਲਿਆਉਣੇ ਆ।
ਹਾਂਜੀ, ਚਲੋ ਜੀ, ਸਾਰੀਆਂ ਆਪਾਂ ਇਸ ਪ੍ਰਕਾਰ ਕੱਟ ਲਾਂਗੇ ਜੀ।
ਹੂੰ, ਠੀਕ ਹੈ ਜੀ। ਲੈ ਭੂਕਾਂ ਦਾ ਰਮਨ ਕੱਟ ਲੀਆਂ।
ਹਾਂਜੀ, ਇਸ ਪ੍ਰਕਾਰ ਆਪਾਂ ਸਾਰੀਆਂ ਕੱਟ ਲੈਣੀਆਂ ਨੇਗੀਆਂ।
ਠੀਕ ਹੈ ਜੀ,
ਤੇ ਹੁਣ ਆਪਾਂ ਨੂੰ ਚਾਹੀਦਾ ਜੀ ਇੱਕ ਕੌਲੀ ਬੇਸਨ ਦੀ।
ਬੇਸਨ ਦੀ ਇੱਕ ਕੌਲੀ।
ਹਾਂਜੀ, ਇਹ ਆਪਾਂ ਚੰਗੀ ਤਰ੍ਹਾਂ ਛਾਣ ਲਿਆ ਸੀ ਜੀ।
ਠੀਕ ਹੈ ਰਮਨ। ਠੀਕ ਹੈ ਜੀ,
ਤੇ ਇੱਕ ਕੌਲੀ ਆਪਾਂ ਲਵਾਂਗੇ ਜੀ ਚੌਲਾਂ ਦੇ ਆਟੇ ਦੀ।
ਚੌਲਾਂ ਦਾ ਆਟਾ।
ਇਹ ਪਾਉਣਾ ਜ਼ਰੂਰੀ ਹੈ ਜੀ, ਇਹਦੇ ਨਾਲ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ, ਜੋ ਵੀ ਆਪਾਂ ਚੀਜ਼ ਬਣਾਉਣ ਲੱਗੇ ਹਾਂ ਬਹੁਤ ਹੀ ਜ਼ਿਆਦਾ ਕ੍ਰਿਸਪੀ ਬਣਦੀ ਹੈਗੀ। ਤੇ ਇਹਦੇ ਵਿੱਚ, ਹਾਂਜੀ, ਤੇ 2 ਚਮਚੇ ਆਪਾਂ ਪਾ ਲਾਂਗੇ ਜੀ ਧਨੀਆ।
ਚੌਲਾਂ ਦੇ ਆਟੇ ਨਾਲ ਕ੍ਰਿਸਪੀ ਜਿਹਾ ਹੋ ਜਾਂਦਾ ਹਨਾ।
ਇਹ ਵੀ ਆਪਸ਼ਨਲ ਹੈ, ਜੇ ਹੈਗਾ ਤਾਂ ਪਾ ਸਕਦੇ ਹੋ ਤੇ ਨਹੀਂ ਆਪਾਂ ਸਕਿੱਪ ਵੀ ਕਰ ਸਕਦੇ ਹਾਂ ਜੀ।
ਠੀਕ ਹੈ, ਬਿਨਾਂ ਧਨੀਏ ਤੋਂ ਵੀ ਕੰਮ ਚੱਲ ਜੂਗਾ ਆਪਣਾ।
ਹਾਂਜੀ, ਇਹਦੇ ਵਿੱਚ ਪਾਵਾਂਗੇ ਜੀ ਆਪਾਂ ਸਵਾਦ ਅਨੁਸਾਰ ਨਮਕ, ਮੈਂ 1 ਚਮਚ ਪਾ ਰਹੀ ਹਾਂ ਜੀ।
ਠੀਕ ਹੈ ਜੀ।
ਤੇ ਇਹਦੇ ਵਿੱਚ ਹੀ ਪਾਵਾਂਗੇ ਜੀ ਆਪਾਂ ਥੋੜ੍ਹੀ ਜਿਹੀ ਲਾਲ ਮਿਰਚ। ਇਹਦੀ ਜਗ੍ਹਾ ਆਪਾਂ ਜਿਹੜੀ ਸਾਬਤ ਮਿਰਚ ਹੁੰਦੀ ਹੈ ਉਹਨੂੰ ਬਰੀਕ ਬਰੀਕ ਕੁੱਟ ਕੇ ਵੀ ਪਾ ਸਕਦੇ ਹੈਗੇ,
ਠੀਕ ਹੈ ਜੀ, ਇਹ ਬਣੂਗਾ ਕੀ ਰਮਨ?
ਤੁਸੀਂ ਦੇਖੀ ਜਾਇਓ ਜੀ।
ਹੂੰ,
ਤੇ ਥੋੜ੍ਹੀ ਜਿਹੀ ਆਪਾਂ ਪਾ ਲੈਣੀ ਹੈ ਜੀ ਹਲਦੀ ਕਲਰ ਵਾਸਤੇ, ਤੋਂ ਵੀ ਜਿਹੜਾ ਟੇਸਟ ਆ ਬਹੁਤ ਜ਼ਿਆਦਾ ਵਧੀਆ ਆ ਜਾਂਦਾ ਹੈਗਾ।
ਅੱਧਾ ਕੁ ਚਮਚਾ ਹੈ।
ਹਾਂਜੀ, ਤੇ ਅੱਧਾ ਚਮਚਾ ਆਪਾਂ ਪਾਵਾਂਗੇ ਇਹਦੇ ਵਿੱਚ ਗਰਮ ਮਸਾਲਾ ਜੀ।
ਠੀਕ ਹੈ ਜੀ।
ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲਾਂਗੇ ਜੀ ਚੰਗੀ ਤਰ੍ਹਾਂ।
ਇਹ ਸਮਾਨ ਤਾਂ ਦਾਲ ਸਬਜ਼ੀ ਜੀ ਵਾਲੀ ਪਾਇਆ ਸਾਰਾ ਰਮਨ।
ਹਾਂਜੀ, ਦਾਲ ਸਬਜ਼ੀ ਵਾਲੀ ਪਾਇਆ ਜੀ। ਮੈਂ ਪਹਿਲਾਂ ਵੀ ਦੱਸਿਆ ਵੀ ਇਹ 'ਚੋਂ ਸਬਜ਼ੀ ਵੀ ਬਣ ਜਾਂਦੀ ਹੈ ਬਹੁਤ ਜ਼ਿਆਦਾ ਟੇਸਟੀ, ਆਲੂਆਂ 'ਚ ਪਾ ਕੇ ਇੰਨੀ ਜ਼ਿਆਦਾ ਟੇਸਟੀ ਬਣਦੀ ਹੈ।
ਹੂੰ,
ਹੁਣ ਜਿਵੇਂ ਕਈ ਵਾਰ ਆਪਾਂ ਨੂੰ ਐਵੇਂ ਹੁੰਦਾ ਵੀ ਸਬਜ਼ੀ ਹੈ ਨਹੀਂ ਕੋਈ, ਤੇ ਜੇਕਰ ਇਹ ਪਿਆਜ਼ ਪਏ ਹੁਣ ਆਪਾਂ ਚਟਨੀ ਵੀ ਬਣਾ ਸਕਦੇ ਹਾਂ ਜੀ, ਤੇ ਨਹੀਂ ਆਪਾਂ ਸਬਜ਼ੀ ਵੀ ਬਣਾ ਸਕਦੇ ਹਾਂ।
ਹਾਂਜੀ,
ਬਹੁਤ ਜ਼ਿਆਦਾ ਟੇਸਟੀ ਬਣਦੀ ਹੈਗੀ ਤੇ ਬੱਚਿਆਂ ਨੂੰ ਵੀ ਬਹੁਤ ਜ਼ਿਆਦਾ ਪਸੰਦ ਆਉਂਦੀ ਹੈ ਜੀ।
ਠੀਕ ਹੈ ਜੀ। ਹੁਣ ਇਹਨੂੰ ਆਪਾਂ ਮਿਕਸ ਕਰ ਲਿਆ ਜੀ ਗੜਮਿੰਟ ਨੂੰ।
ਹਾਂਜੀ, ਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇੱਕ ਘੋਲ ਤਿਆਰ ਕਰ ਲਾਂਗੇ ਜੀ।
ਠੀਕ ਹੈ ਜੀ।
ਚੰਗੀ ਤਰ੍ਹਾਂ ਆਪਾਂ ਮਿਕਸ ਕਰਦੇ ਜਾਣਾ ਗਾ, ਥੋੜ੍ਹਾ ਥੋੜ੍ਹਾ ਹੀ ਪਾਣੀ ਪਾਉਣਾ ਗਾ ਆਪਾਂ ਇਹਦੇ ਵਿੱਚ।
ਮਤਲਬ ਪੇਸਟ ਹੀ ਬਣਾਉਣਾ ਰਮਨ?
ਪੇਸਟ ਬਣਾ ਲਾਂਗੇ ਜੀ।
ਹੂੰ।
ਐਂ ਵੀ ਨਹੀਂ ਹੈਗਾ ਵੀ ਆਪਾਂ ਜ਼ਿਆਦਾ ਪਤਲਾ ਬਣਾ ਲੈਣਾ ਗਾ, ਬਸ ਸਹੀ ਜਾਂ ਠੀਕ ਜਿਹੀ ਹੋਵੇ ਜਿਹੜਾ ਆਪਾਂ ਪੇਸਟ ਬਣਾਉਣਾ ਚਾਹੀਦਾ।
ਠੀਕ ਹੈ ਜੀ।
ਥੋੜ੍ਹਾ ਥੋੜ੍ਹਾ ਕਰਕੇ ਪਾਣੀ ਪਾਉਂਦੇ ਜਾਵਾਂਗੇ ਤੇ ਇੱਕ ਪੇਸਟ ਤਿਆਰ ਆਪਾਂ ਇਹਦਾ ਕਰ ਲਾਂਗੇ ਜੀ।
ਹੂੰ। ਠੀਕ ਹੈ ਜੀ। ਲੈ ਰਮਨ, ਪੇਸਟ ਤਾਂ ਗਿਆ ਆਪਣਾ ਬਣ।
ਹਾਂਜੀ, ਇਸ ਪ੍ਰਕਾਰ ਬਣਾ ਲੈਣਾ ਆਪਾਂ, ਨਾ ਹੀ ਜ਼ਿਆਦਾ ਪਤਲਾ ਤੇ ਨਾ ਹੀ ਜ਼ਿਆਦਾ ਮਤਲਬ ਵੀ ਗਾੜਾ ਜਿਹਾ ਹੋਵੇ।
ਹੂੰ, ਮਤਲਬ ਐ ਧਾਰ ਜੀ ਬਣਦੀ ਹੋਵੇ।
ਹਾਂਜੀ, ਤੇ ਹੁਣ ਆਪਾਂ ਇਹਦੇ ਵਿੱਚ ਸਾਰੇ ਪਾ ਲਾਂਗੇ ਜੀ ਜਿਹੜੇ ਆਪਾਂ ਦੀਆਂ ਭੂਕਾਂ ਸੀਗੀਆਂ।
ਹੂੰ। ਠੀਕ ਹੈ ਜੀ। ਭੂਕਾਂ ਕੱਟੀਆਂ ਸੀ ਉਹ ਸਾਰੀਆਂ ਮਤਲਬ ਬੇਸਨ 'ਚ ਪਾ ਲੈਣੀਆਂ, ਜਿਵੇਂ ਆਪਾਂ ਪਕੌੜੇ ਉਹ ਕਰਦੇ ਹੁੰਦੇ ਆ।
ਹਾਂਜੀ, ਚੰਗੀ। ਹਾਂਜੀ, ਬਹੁਤ ਟੇਸਟੀ ਪਕੌੜੇ ਬਣਨ ਲੱਗੇ ਨੇ ਜੀ ਇਹਦੇ।
ਹੂੰ। ਅੱਛਾ, ਪਕੌੜੇ ਬਣਾਉਂਗੇ।
ਹਾਂਜੀ, ਬਹੁਤ ਜ਼ਿਆਦਾ ਟੇਸਟੀ ਬਣਦੇ ਨੇ, ਬਣਾ ਕੇ ਜ਼ਰੂਰ ਖਾਇਓ ਜੀ।
ਰਿਸ਼ਤੇਦਾਰ ਤਾਂ ਰਮਨ ਕਹਿਣਗੇ ਵੀ ਆਹ ਕਾਹਦੇ ਪਕੌੜੇ ਆ ਯਾਰ, ਹਨਾ।
ਹਾਂਜੀ, ਇਹ ਇੰਨੇ ਜ਼ਿਆਦਾ ਟੇਸਟੀ ਬਣਦੇ ਨੇ, ਨਾਲੇ ਇੰਨੇ ਜ਼ਿਆਦਾ ਹੈਲਥੀ ਨੇਗੇ।
ਹੂੰ।
ਇਹਨੂੰ ਆਪਾਂ ਉਂਝ ਵੀ, ਜਿਵੇਂ ਮੈਂ ਪਹਿਲਾਂ ਕਿਹਾ ਵੀ ਆਪਾਂ ਸਬਜ਼ੀ ਬਣਾ ਕੇ ਖਾ ਸਕਦੇ ਹੈਗੇ, ਵੀ ਬਹੁਤ ਜ਼ਿਆਦਾ ਹੈਲਥੀ ਚੀਜ਼ ਹੈ ਜੀ ਇਹਦੇ ਵਿੱਚ ਵਿਟਾਮਿਨ ਮਿਨਰਲਸ ਸਾਰੇ।
ਠੀਕ ਹੈ ਜੀ। ਇਹ ਤਾਂ ਰਮਨ ਜਮਾ ਵੇਸਟ ਚੀਜ਼ ਤੋਂ ਤੂੰ ਬੜੀ ਕਮਾਲ ਦੀ ਚੀਜ਼ ਬਣਾਤੀ ਯਾਰ।
ਹਾਂਜੀ, ਇਹ ਤੋਂ ਸਬਜ਼ੀ ਤਾਂ ਬਣਦੀ ਆ, ਪਰ ਆਪਣੇ ਅਣਜਾਣ ਆ ਜੀ, ਆਪਾਂ ਤਾਂ ਬਸ ਵੇਸਟ ਕਰਕੇ ਸੁੱਟ ਦਿੰਦੇ ਵੀ ਚਲੋ ਪਈਆਂ ਨੇਗੀਆਂ ਵੀ ਵਾਧੂ ਸਮਾਨ।
ਹੂੰ। ਹਾਂਜੀ, ਨਹੀਂ ਆਪਾਂ ਤਾਂ ਰੂੜੀ ਦੀ ਸਿੱਟ ਦਿੰਦੇ ਆ ਰਮਨ ਯਾਰ, ਵੀ ਜਾਣ ਦੇ ਨੂੰ ਪਰਾਂ, ਪਸ਼ੂਆਂ ਨੂੰ ਵੀ ਨਹੀਂ ਪਾਉਂਦੇ।
ਹਾਂਜੀ, ਸਹੀ ਗੱਲ ਆ ਜੀ, ਪਰ ਇਹਦੇ ਵਿੱਚ ਤੱਤ ਬਹੁਤ ਹੁੰਦੇ ਨੇਗੇ ਜਿਹੜੀਆਂ ਆਪਾਂ ਚੀਜ਼ਾਂ ਵੇਸਟ ਕਰਕੇ ਸੁੱਟਦੇ ਹਾਂ।
ਹੂੰ ਹੂੰ। ਹਾਂਜੀ, ਜਮਾ 0% ਵੇਸਟ ਚੀਜ਼ ਆ। ਜਿਵੇਂ ਉਹ ਆਲੂਆਂ ਤੋਂ ਨਹੀਂ ਇੱਕ ਬਾਈ ਨੇ ਉਹ ਚ ਮਾਸਟਰ ਸ਼ੈਫ ਚ ਆਲੂਆਂ ਦੇ ਛਿਲਕੇ ਤੋਂ ਉਹ ਬਣਾਤੀ ਸੀਗੀ, ਇਹ ਤਾਂ ਉਹੀ ਚੀਜ਼ ਹੋ ਗਈ ਰਮਨ ਜਮਾ, ਜਿਵੇਂ ਆਲੂਆਂ ਦੇ ਛਿਲਕੇ ਤੋਂ ਉਹ ਬਣਾਤੀ ਭੂਕਾ।
ਛਿਲਕਿਆਂ ਤੋਂ। ਹਾਂਜੀ, ਚਿਪਸ ਵਾਂਗੂ। ਹਾਂਜੀ, ਉਹ ਚੀਜ਼। ਹਾਂਜੀ, ਇਸ ਪ੍ਰਕਾਰ ਆਪਾਂ ਲਾ ਲੈਣੀ ਹੈ ਤੇ ਸਾਰਿਆਂ ਤੇ।
ਹੂੰ। ਹਾਂਜੀ।
ਤੇ ਹੁਣ ਆਪਾਂ ਇੱਧਰ ਆਪਾਂ ਤੇਲ ਧਰਿਆ ਹੋਇਆ ਜੀ ਗਰਮ ਤੇ।
ਠੀਕ ਆ, ਤੇਲ ਧਰਤਾ ਰਮਨ ਉਧਰ ਗਰਮ।
ਹਾਂਜੀ, ਤੇ ਇਹਦੇ ਵਿੱਚ ਪਾਈ ਜਾਵਾਂਗੇ ਇੱਕ ਇੱਕ ਕਰਕੇ ਜੀ।
ਠੀਕ ਹੈ ਜੀ, ਸਿੰਗਲ ਸਿੰਗਲ ਪੀਸ ਹੀ ਪਾਉਣਾ ਰਮਨ?
ਹਾਂਜੀ, ਸਿੰਗਲ ਸਿੰਗਲ ਹੀ ਪਾਵਾਂਗੇ ਜੀ।
ਠੀਕ ਹੈ ਜੀ।
ਤੇਲ ਆਪਣਾ ਗਰਮ ਹੋ ਚੁੱਕਿਆ ਜੀ, ਤੇ ਇੱਕ ਇੱਕ ਕਰਕੇ ਆਪਾਂ ਇਹਦੇ ਵਿੱਚ ਪਾਈ ਜਾਵਾਂਗੇ।
ਹੂੰ।
ਜੇਕਰ ਆਪਾਂ ਨੂੰ ਐਂ ਲੱਗੇ ਵੀ ਘੋਲ ਪਤਲਾ ਗਾ ਤਾਂ ਆਪਾਂ ਇਹਦੇ ਵਿੱਚ ਆਟਾ ਥੋੜ੍ਹਾ ਜਿਹਾ ਹੋਰ ਐਡ ਕਰ ਸਕਦੇ ਹਾਂ। ਤੇ ਆਹ ਤਾਂ ਪੂਰਾ ਪਰਫੈਕਟ ਸਹੀ ਹੈ ਜੀ।
ਠੀਕ ਹੈ ਜੀ। ਇਹਦਾ ਰਮਨ ਫੁੱਲ ਕੇ ਜਿਵੇਂ ਪੋਪਲੇ ਜਿਹੇ ਫੁੱਲਦੇ ਹੁੰਦੇ ਹੈਗੇ, ਉਹਨਾਂ ਵਾਂਗੂ ਫੁੱਲ ਕੇ ਜੇ ਬਾਹਰ ਉੱਤੇ ਆਉਣ ਲੱਗ ਗਏ ਨਾ।
ਹਾਂਜੀ, ਤੁਸੀਂ ਖਾ ਕੇ ਤਾਂ ਦੇਖੋ, ਬਹੁਤ ਜ਼ਿਆਦਾ ਟੇਸਟੀ ਬਣਦੇ ਨੇਗੇ।
ਹੂੰ।
ਤੇ ਲਓ ਜੀ, ਐਂ ਆਪਾਂ ਸਾਰੇ ਪਾਈ ਜਾਵਾਂਗੇ ਇਹਦੇ ਵਿੱਚ ਇੱਕ ਇੱਕ ਕਰਕੇ।
ਠੀਕ ਹੈ ਜੀ।
ਰਿਸ਼ਤੇਦਾਰ ਤੋਂ ਉਂਗਲਾਂ ਚੱਟਦੇ ਰਹਿ ਜਾਣਗੇ ਵੀ ਚੀਜ਼ ਬਣਾਈ ਤਾਂ ਬਣਾਈ ਕੀ ਹੈ।
ਸੌਸ ਨਾਲ ਬਹੁਤ ਸਵਾਦ ਲੱਗਣਗੇ ਰਮਨ, ਹਨਾ।
ਹਾਂਜੀ, ਤੇ ਆਪਾਂ ਸੌਸ ਘਰੇ ਵੀ ਬਣਾ ਸਕਦੇ ਹਾਂ ਜੀ, ਮਤਲਬ ਚਟਨੀ।
ਤੇ ਹਾਂਜੀ।
ਉਹਦੇ ਵਿੱਚ ਆਪਾਂ ਜਿਹੜੀ ਲਾਲ ਮਿਰਚ ਹੁੰਦੀ ਉਹਨੂੰ ਪਾਣੀ 'ਚ ਭਿਉਂ ਕੇ, ਮਤਲਬ 15-20 ਮਿੰਟ ਗਰਮ ਪਾਣੀ 'ਚ ਭਿਉਂ ਦਿੰਦੇ ਹਾਂ।
ਹੂੰ।
ਉਸ ਤੋਂ ਬਾਅਦ ਆਪਾਂ ਉਹਨੂੰ ਮਿਕਸੀ 'ਚ ਪਾ ਕੇ ਜਾਂ ਕਿਸੇ ਵੀ ਕੁੰਡੇ ਘੋਟਣੇ ਉਹਨੂੰ ਚੰਗੀ ਤਰ੍ਹਾਂ ਕੁੱਟ ਲੈਣਾ। ਉਹਦੇ ਵਿੱਚ ਆਪਾਂ ਲਸਣ ਤੇ ਅਦਰਕ ਪਾ ਕੇ ਚੰਗੀ ਤਰ੍ਹਾਂ ਮਤਲਬ ਉਹਦਾ ਪੇਸਟ ਬਣਾ ਲੈਣਾ।
ਠੀਕ ਹੈ ਜੀ।
ਉਸ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਘਿਓ ਪਾ ਕੇ ਜੀ ਉਹਨੂੰ ਸਾਰੀ ਚੀਜ਼ਾਂ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਤੇ ਉਹਦੇ ਵਿੱਚ ਆਪਾਂ ਸੌਸ ਪਾ ਦੇਣੀ ਹੈ ਜੀ।
ਜਿਹੜੀ ਜਿਹੜੀ ਸਮੋਸੇ ਵਾਲੀ ਚਟਨੀ ਹੁੰਦੀ ਹੈ ਸਪੈਸ਼ਲ ਪਕੌੜਿਆਂ ਵਾਲੀ, ਹਨਾ?
ਹਾਂਜੀ, ਉਹ ਆਪਾਂ ਉਵੇਂ ਬਣਾ ਸਕਦੇ ਹਾਂ।
ਹੂੰ, ਕਿਉਂਕਿ ਉਹ ਖੱਟ ਮਿੱਠੀ ਜਿਹੀ ਹੁੰਦੀ ਹੈ ਥੋੜੀ ਜੀ।
ਹਾਂਜੀ, ਸਹੀ ਗੱਲ ਆ ਜੀ।
ਹੂੰ।
ਤੇ ਉਹਦੇ ਵਿੱਚ ਆਪਾਂ ਸੌਸ ਪਾ ਸਕਦੇ ਹਾਂ ਜਿਹੜੀ ਉਹ ਚਟਨੀ ਬਣ ਗਈ ਆ।
ਠੀਕ ਹੈ ਜੀ।
ਤੇ ਲਓ ਜੀ।
ਇਹਦਾ ਰਮਨ ਜਮਾਂ ਹੀ ਪੋਪਲਿਆਂ ਵਾਂਗੂ ਬਣ ਗਏ ਹੋਏ, ਬਹੁਤ ਸੋਹਣੇ ਲੱਗ ਰਹੇ ਆ।
ਹਾਂਜੀ, ਬੱਚਿਆਂ ਨੂੰ ਤਾਂ ਬਹੁਤ ਪਸੰਦ ਆਉਣਗੇ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ ਜੀ।
ਠੀਕ ਹੈ ਜੀ।
ਤੇ ਦੇਖੋ ਜੀ ਕਿੰਨੇ ਜ਼ਿਆਦਾ ਸੋਹਣੇ ਤੇ ਟੇਸਟੀ, ਤੇ ਇਹਨਾਂ ਦਾ ਕੋਈ ਅੰਤ ਹੀ ਨਹੀਂ।
ਹੂੰ, ਬਹੁਤ ਸੋਹਣੇ ਬਣ ਗਏ ਰਮਨ ਯਾਰ, ਸੱਚੀ ਬਹੁਤ ਸੋਹਣੇ ਬਣ ਗਏ।
ਹਾਂਜੀ,
ਤੇ ਚਲੋ ਦੋਸਤੋ, ਖਾ ਕੇ ਵੀ ਦੱਸਾਂਗੇ ਤੁਹਾਨੂੰ ਵੀ ਕਿਵੇਂ ਜੇ ਬਣਦੇ ਆ।
ਐਵੇਂ ਨਾ ਕਹੋ ਵੀ ਤੁਸੀਂ ਤਾਂ ਵੇਸਟ ਚੀਜ਼ਾਂ ਤੋਂ ਉਹੀ ਬਣਾਈ ਜਾਂਦੇ ਹੋ ਬੇਫਾਲਤੂ ਚੀਜ਼ਾਂ, ਪਰ ਇਹ ਹੈਲਥੀ ਬਹੁਤ ਨੇ ਜੀ। ਮੇਨ ਗੱਲ ਤਾਂ ਇਹ ਆ ਵੀ ਆਪਣੀ ਹੈਲਥ ਵਾਸਤੇ ਜੋ ਚੀਜ਼ ਚੰਗੀ ਆ ਉਹੀ ਦੱਸੀ ਦੀ ਆ।
ਹੂੰ। ਹਾਂਜੀ।
ਤੇ ਇਹ ਆਪਾਂ ਇਹਨੂੰ ਕਿਸੇ ਵੀ ਪ੍ਰਕਾਰ ਨਾਲ ਬਣਾ ਕੇ ਖਾ ਸਕਦੇ ਹਾਂ ਜੀ, ਬਹੁਤ ਹੀ ਜ਼ਿਆਦਾ ਹੈਲਥੀ ਜੀ।
ਹੂੰ।
ਇਹਦੇ ਵਿੱਚ ਮੈਗਨੀਸ਼ੀਅਮ ਹੁੰਦਾ, ਆਇਰਨ ਹੁੰਦਾ, ਕੈਲਸ਼ੀਅਮ ਹੁੰਦਾ ਜੀ।
ਹਾਂਜੀ, ਮਤਲਬ ਟੇਸਟ ਦੇ ਨਾਲ ਨਾਲ ਇਹ ਹੈਲਥੀ ਵੀ ਬਹੁਤ ਜ਼ਿਆਦਾ ਆ।
ਹਾਂਜੀ ਹਾਂਜੀ, ਹੈਲਥੀ ਵੀ ਬਹੁਤ ਜ਼ਿਆਦਾ ਨੇ ਜੀ।
ਹੂੰ, ਵੱਡੀ ਗੱਲ ਤਾਂ ਇਹ ਹੈ ਵੀ ਹੈਲਥ ਨਾਲ ਭਰਪੂਰ ਆ, ਹਨਾ।
ਹਾਂਜੀ।
ਹੂੰ।
ਹੁਣ ਕਈ ਵਾਰ ਕਿਸੇ ਨੂੰ ਖੰਘ ਜ਼ੁਕਾਮ ਬਹੁਤ ਜ਼ਿਆਦਾ ਰਹਿੰਦਾ ਗਾ ਜੀ, ਜਾਂ ਪੇਟ 'ਚ ਗੜਬੜ ਰਹਿੰਦੀ ਹੈਗੀ, ਜਾਂ ਇਸ ਤੋਂ ਇਲਾਵਾ ਜਿਵੇਂ ਕਈ ਵਾਰ ਹੁੰਦਾ ਗਾ ਵੀ ਕਬਜ਼ ਦੀ ਪ੍ਰੋਬਲਮ ਆ, ਉਹ ਤੋਂ ਇਹ ਰਾਹਤ ਦਿੰਦਾ ਜੀ।
ਹਾਂਜੀ। ਹੂੰ। ਠੀਕ ਹੈ ਜੀ। ਤੇ ਰਮਨ, ਪਕਾਉਣਾ ਕਿੰਨਾ ਕੁ ਟਾਈਮ ਹੈ ਇਹ ਤੇਲ 'ਚ, ਕਿੰਨਾ ਕੁ ਟਾਈਮ ਪਕਾਉਣਾ?
ਬਸ ਇਹਨੂੰ ਹਲਕਾ ਜਿਹਾ ਆਪਾਂ ਬਰਾਊਨ ਕਰ ਲਾਂਗੇ ਜੀ, ਹਜੇ ਥੋੜੇ ਜਿਹੇ ਕੱਚੇ ਨੇਗੇ।
ਠੀਕ ਹੈ ਜੀ। ਹੂੰ।
ਲਓ ਜੀ, ਐਂ ਆਪਾਂ ਚੰਗੀ ਤਰ੍ਹਾਂ ਭੁੰਨ ਲਏ।
ਠੀਕ ਹੈ ਜੀ, ਮਤਲਬ ਇੰਨੇ ਕੁ ਭੁੰਨ ਲੈਣੇ ਆ ਰਮਨ, ਇਹੋ ਜਿਹੇ ਕਰ ਲੈਣੇ ਆ ਬਰਾਊਨ ਜਿਹੇ।
ਹਾਂਜੀ ਹਾਂਜੀ।
ਹੂੰ।
ਤੇ ਲਓ ਜੀ, ਹੁਣ ਆਪਾਂ ਇੱਧਰ ਵੀ ਹੋਰ ਪਾ ਦਿੰਦੇ ਹਾਂ। ਤੇ ਆਹ ਦੇਖੋ ਜੀ, ਹੁਣ ਅਸਲੀ ਤੇਲ ਦੀ ਪਹਿਚਾਣ ਕੀ ਆ, ਅੱਖਾਂ ਮੱਚ।
ਠੀਕ ਹੈ ਜੀ। ਅੱਖਾਂ ਮੱਚਣ ਲਾ ਰੱਖਿਆ ਰਮਨ ਉਹਨਾਂ ਨੇ।
ਹਾਂਜੀ, ਇਹ ਪਿਓਰ ਕੱਢਿਆ ਹੋਇਆ ਜੀ, ਪਰ ਜਿਹੜਾ ਦੂਜਾ ਤੇਲ ਹੈ ਜਿਹੜਾ ਆਪਾਂ ਬਾਜ਼ਾਰੋਂ ਲਿਆਉਣਾ, ਉਹ 'ਚ ਪਤਾ ਨਹੀਂ ਕੀ ਕੀ ਰਲਾਵਟ ਹੁੰਦੀ ਹੈਗੀ।
ਹੂੰ। ਹੂੰ।
ਤੇ ਮਤਲਬ ਆਹ ਤੇਲ ਤੋਂ ਐ ਪਤਾ ਲੱਗਦਾ।
ਤੇ ਇਹ ਦੋਸਤੋ ਅਸੀਂ ਘਰ ਦੀ ਸਰੋਂ ਦਾ ਤੇਲ ਕਢਾਇਆ ਹੋਇਆ, ਤੇ ਮਤਲਬ ਇਹ ਨਾ ਜਦੋਂ ਆਪਾਂ ਪਕਾਉਣੇ ਆ ਤੇਲ ਨੂੰ ਤਾਂ ਸਾਡੀਆਂ ਹੁਣ ਪੂਰੀਆਂ ਅੱਖਾਂ ਮੱਚੀ ਜਾਂਦੀਆਂ। ਮਤਲਬ ਅਸਲੀ ਤੇਲ ਦੀ ਨਿਸ਼ਾਨੀ ਇਹ ਆ ਵੀ ਉਹਨੂੰ ਆਪਾਂ ਕਲਕਾ ਕੇ ਦੇਖ ਲੈਣਾ ਥੋੜਾ ਜਿਹਾ।
ਹਾਂਜੀ ਹਾਂਜੀ ਹਾਂਜੀ, ਉਹ ਵੀ ਜਿਵੇਂ ਆਪਾਂ ਸਿਰ ਸੁਰ ਤੇ ਲਾਉਂਦੇ ਆਂਗੇ ਕਈ ਵਾਰ, ਤੇ ਉਹਦੇ ਨਾਲ ਵੀ ਮਤਲਬ ਅੱਖਾਂ ਮੱਚਣ ਲੱਗ।
ਹੂੰ, ਹਾਂਜੀ।
ਇਹ ਆ ਜੀ ਪਿਓਰ ਤੇਲ ਦੀ ਪਹਿਚਾਣ।
ਹੂੰ, ਕਿਉਂਕਿ ਦੂਜਾ ਤੇਲ ਤਾਂ ਰਮਨ ਕਿੰਨੇ ਹੀ ਪਕਾਈ ਚੱਲ ਗਿਆ ਆਪਾਂ, ਜਮਾਂ ਹੀ ਨਹੀਂ ਫਰਕ ਪੈਂਦਾ, ਹਨਾ।
ਹਾਂਜੀ ਹਾਂਜੀ, ਤੇ ਇਹਦੇ ਨਾਲ ਅੱਖਾਂ ਮੱਚਣ।
ਹੂੰ, ਅਸਲੀ ਸਰੋਂ ਦਾ ਤੇਲ ਤਾਂ ਦੋਸਤੋ ਅੱਖਾਂ ਮਚਾਉਂਦਾ। ਤੇ ਇੱਧਰ ਆਪਣੇ ਆ ਜਿਹੜੇ ਪਕੌੜੇ ਆ ਤੁਸੀਂ ਦੇਖ ਸਕਦੇ ਹੋ ਬਣ ਕੇ ਜਮਾਂ ਤਿਆਰ ਹੈ। ਤੇ ਰਮਨ, ਇਹ ਤਾਂ ਪੂਰੇ ਕਰੰਚੀ ਕਰੰਚੀ ਬਣੇ ਆ ਯਾਰ।
ਹਾਂਜੀ ਹਾਂਜੀ, ਪੂਰੇ ਕਰੰਚੀ ਬਣੇ ਨੇ।
ਹੂੰ।
ਲਿਆਓ ਮੈਂ ਦੇਖਾਂ।
ਹਾਂਜੀ, ਦਿਖਾਈ ਨਾ ਹੁਣ, ਖੜਕਾ ਜਿਹਾ ਕਰਕੇ ਦਿਖਾਈ। ਇੱਕ ਮਿੰਟ ਜੀ, ਹੁਣ ਦਿਖਾਓ। ਹੂੰ।
ਬਹੁਤ ਹੀ ਜ਼ਿਆਦਾ ਟੇਸਟੀ ਤੇ ਹੈਲਥੀ ਚੀਜ਼ ਹੈ ਜੀ ਇਹ।
ਚਲੋ ਥੋੜੇ ਜਿਹੇ ਗਰਮ ਆ ਜੀ, ਠੰਡੇ ਹੋ ਜਾਂਦੇ ਫਿਰ ਖਾ ਕੇ ਦੱਸਦੇ ਆ, ਦੋਸਤਾਂ ਨੂੰ ਵੀ ਦੱਸਦੇ ਆ ਵੀ ਕਿਵੇਂ ਬਣੇ ਆ।
ਹਾਂਜੀ, ਤੇ ਇੱਧਰ ਆਪਾਂ ਇਹਨਾਂ ਸਾਰਿਆਂ ਨੂੰ ਪਕਾ ਲਾਂਗੇ ਜੀ ਇਸ ਪ੍ਰਕਾਰ।
ਠੀਕ ਹੈ ਜੀ। ਲੈ ਰਮਨ, ਲਾਸਟ ਪੂਰ ਰਹਿ ਗਿਆ ਹਨਾ।
ਹਾਂਜੀ, ਇਹਨੂੰ ਆਪਾਂ ਦੋਨੇ ਸਾਈਡਾਂ ਨੂੰ ਚੰਗੀ ਤਰ੍ਹਾਂ, ਮਤਲਬ ਵੀ ਦੋਨੇ ਸਾਈਡਾਂ ਨੂੰ ਪਕਾ ਲੈਣਾ ਜੀ। ਪਕਾਉਣੇ ਆਪਾਂ ਚੰਗੀ ਤਰ੍ਹਾਂ ਨੇ ਵੀ ਵਿੱਚੋਂ ਕੱਚੇ ਨਾ ਰਹਿ ਜਾਣ, ਫੇਰ ਹੀ ਜ਼ਿਆਦਾ ਟੇਸਟੀ ਬਣਨਗੇ ਜੀ।
ਠੀਕ ਹੈ ਜੀ।
ਕਈ ਵਾਰ ਆਪਾਂ ਨੂੰ ਕਾਹਲ ਹੁੰਦੀ ਵੀ ਚਲੋ ਇਹ ਤਾਂ ਬਣ ਗਏ ਜੀ, ਚਲੋ ਕੱਢ ਲਓ।
ਹੂੰ। ਆ ਇੰਨੇ ਸਾਰੇ ਬਣ ਗਏ ਦੋਸਤੋ, ਤੇ ਦੋ ਰਿਸ਼ਤੇਦਾਰਾਂ ਨੇ ਆਉਣਾ, ਬਾਕੀ ਸਾਨੂੰ ਵਾਧੂ ਰਹਿਣਗੇ ਜੀ, ਥੋੜੇ ਥੋੜੇ ਖਾ ਕੇ ਦੇਖ ਲਾਂਗੇ।
ਹਾਂਜੀ, ਨਾਲੇ ਥੋੜੇ ਜਿਹੇ ਤੇ ਬਣੇ ਨੇ, ਸਿਰਫ ਆਪਾਂ ਚਾਰ ਲਏ ਸੀ ਜੀ, ਚਾਰ ਗੰਢੇ ਤੇ ਉਹਨਾਂ ਦੀਆਂ ਭੂਕਾਂ ਨੇ ਚਾਰ ਗੰਢਿਆਂ ਦੀਆਂ।
ਹਾਂਜੀ।
ਤੇ ਦੇਖੋ ਇੰਨੇ ਸਾਰੇ ਬਣ ਗਏ ਜੀ। ਉਹ ਵੀ ਵਿੱਚੋਂ ਮੈਂ ਮੋਟੀਆਂ ਮੋਟੀਆਂ ਜਿਹੀਆਂ ਰੱਖ ਲਈਆਂ ਵੀ ਜਿਹੜੀਆਂ ਜ਼ਿਆਦਾ ਮਤਲਬ ਮੂਹਰੋਂ ਬਰੀਕ ਜਿਹੀਆਂ ਸੀ, ਕਰੜੀਆਂ ਜਿਹੀਆਂ, ਉਹ ਮੈਂ ਵੇਸਟ ਕਰਕੇ ਸੁੱਟਤੀਆਂ ਸੀਗੀਆਂ।
ਹੂੰ। ਹਾਂ ਹਾਂ, ਮਤਲਬ ਵਧੀਆ ਵਧੀਆ ਭੂਕਾਂ ਲੈਣੀਆਂ ਰਮਨ ਆਪਾਂ, ਤੇ ਇੱਕ ਤਾਜ਼ੀਆਂ ਹੋਣ, ਬਈਆਂ ਨਹੀਂ ਹੋਣੀਆਂ ਚਾਹੀਦੀਆਂ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਦੋਸਤੋ ਸਮਾਨ ਆਪਾਂ ਵੀਡੀਓ 'ਚ ਦੱਸਿਆ ਸਾਰਾ।
ਤੇ ਤੁਸੀਂ ਜ਼ਰੂਰ ਬਣਾ ਕੇ ਖਾਇਓ ਜੀ, ਇੰਨਾ ਜ਼ਿਆਦਾ ਮਤਲਬ ਉਂਗਲਾਂ ਚੱਟਦੇ ਰਹਿ ਜਾਓਗੇ ਤੁਸੀਂ, ਕਹੋਗੇ ਵੀ ਹਾਏ ਅਸੀਂ ਤਾਂ ਰੋਜ਼ ਵੀ ਇਹਨਾਂ ਨੂੰ ਵੇਸਟ ਕਰਕੇ ਸੁੱਟ ਦਿੰਦੇ ਸੀ, ਵੀ ਇਹ ਤਾਂ ਕਮਾਲ ਦੀ ਚੀਜ਼ ਬਣ ਗਈ।
ਹਾਂਜੀ।
ਬੱਚਿਆਂ ਨੂੰ ਵੀ ਮਤਲਬ ਬਹੁਤ ਜ਼ਿਆਦਾ ਪਸੰਦ ਆਉਂਦੇ, ਕੁਰਕੁਰੇ ਵਾਂਗੂ ਟੇਸਟ ਆਉਂਦਾ ਜਿਵੇਂ ਕੁਰਕੁਰੇ ਖਾ ਰਹੇ ਹੁੰਦੇ ਆ ਜੀ।
ਹੂੰ। ਹਾਂਜੀ, ਟੇਸਟ ਬਹੁਤ ਵਧੀਆ ਆਉਂਦਾ, ਤੇ ਸਾਰੇ ਜਣੇ ਦੋਸਤੋ ਜ਼ਰੂਰ ਬਣਾ ਕੇ ਖਾਇਓ ਜਿਵੇਂ ਰਮਨ ਨੇ ਕਿਹਾ।
ਹਾਂਜੀ
ਤੇ ਬਾਕੀ ਮੈਂ ਵੀ ਹੁਣੇ ਥੋੜ੍ਹੀਆਂ ਜਿਹੀਆਂ ਟੇਸਟ ਕਰਕੇ ਹਟਿਆ ਦੋਸਤੋ, ਬਹੁਤ ਹੀ ਜ਼ਿਆਦਾ ਟੇਸਟੀ ਬਣੀਆਂ ਨੇ।
ਹਾਂਜੀ, ਆਪਾਂ ਇੱਕ ਇੱਕ ਕਰਕੇ ਪਾਉਣੀਆਂ ਨੇ ਜੀ। ਆਹ ਦੇਖੋ, ਆਹ ਮੈਂ ਥੋੜਾ ਜਿਹਾ ਜਦੋਂ ਆਖਰੀ ਪੂਰਸੀ ਥੋੜ੍ਹੀਆਂ ਜਿਹੀਆਂ ਜ਼ਿਆਦਾ ਹੀ ਸਿੱਟਤੀਆਂ ਤੇ ਇਹ ਜੁੜ ਗਈਆਂ, ਪਰ ਆਹ ਹੇਠਲੀਆਂ ਤਾਂ ਕੱਲੀਆਂ ਕੱਲੀਆਂ ਨੇ, ਇਸ ਕਰਕੇ ਆਪਾਂ ਕੱਲੀਆਂ ਕੱਲੀਆਂ ਹੀ ਪਾਉਣੀਆਂ ਨੇ ਜੀ।
ਹੂੰ। ਹਾਂਜੀ। ਕਿਤੇ ਰਮਨ ਰਿਸ਼ਤੇਦਾਰ ਮਿਰਚਾਂ ਦਾ ਭੁਲੇਖਾ ਨਾ ਖਾ ਜਾਣ ਵੀ ਮਿਰਚਾਂ ਹੀ ਰਾੜਤੀਆਂ ਕਿਤੇ, ਹਨਾ, ਕਿਉਂਕਿ ਮਿਰਚਾਂ ਵਾਂਗੂ ਲੱਗ ਰਹੀਆਂ ਨੇ।
ਹਾਂਜੀ। ਹਾਂਜੀ, ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਨੀ ਹੈ ਤੇ ਇਹਨੂੰ ਆਪਾਂ ਸੌਸ ਨਾਲ ਸਰਵ ਕਰਕੇ ਗਰਮ ਗਰਮ ਚਾਹ ਨਾਲ ਖਾ ਸਕਦੇ ਹਾਂ ਜੀ।
ਹੂੰ। ਹਾਂਜੀ, ਖਾ ਸਕਦੇ ਹਾਂ ਜੀ।
ਬਹੁਤ ਪਸੰਦ ਆਉਣਗੀਆਂ ਰਿਸ਼ਤੇਦਾਰਾਂ ਨੂੰ ਵੀ, ਬੱਚਿਆਂ ਨੂੰ ਵੀ ਤੇ ਸਭ ਪਰਿਵਾਰ ਨੂੰ।
ਹਾਂਜੀ।
ਸੋ ਜਰੂਰ ਟਰਾਈ ਕਰਿਓ ਜੀ, ਬਹੁਤ ਹੀ ਹੈਲਥੀ ਤੇ ਟੇਸਟੀ ਰੈਸਪੀ ਹੈ ਜੀ। ਸੋ ਵੀਡੀਓ ਵਧੀਆ ਲੱਗੀ ਅੱਗੇ ਜਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।